ਤੇ ਉਹਨਾਂ ਨੇ ਕਿਹਾ ਵੀ ਇੱਕ ਨਕੋਦਰ ਬੱਸ ਅੱਡੇ ਤੇ ਉਹਨਾਂ ਨਾਲ ਕੋਈ ਲੇਡੀ ਸੀ ਤੇ ਉਹਨਾਂ ਨਾਲ ਕੋਈ ਮਿਸਬਿਹੇਵ ਕੀਤਾ ਕੰਡਕਟਰ ਨੇ, ਜਿਹੜਾ ਕਰਤਾਰ ਬੱਸ ਦਾ ਕੰਡਕਟਰ ਆ, ਤੇ ਉਹਨੇ ਮਿਸਬਿਹੇਵ ਕੀਤਾ, ਜਿਸ ਨਾਲ ਉਹਦੇ ਨਾਲ ਇੱਕ ਮੁੰਡਾ ਸੀ, ਉਹਨਾਂ ਨਾਲ ਉਹਦੀ ਤੂ ਤੂ ਮੈਂ ਮੈਂ ਹੋ ਗਈ। ਫਿਰ ਉਹ ਗੁੱਸਾ ਕਰਕੇ ਉੱਥੋਂ ਚਲਾ ਗਿਆ। ਉਹਨੇ ਤੈਸ਼ 'ਚ ਆ ਕੇ ਆਪਣੇ ਤਿੰਨ ਮੁੰਡੇ ਨਾਲ ਬੁਲਾ ਲਏ, ਦੋ ਮੋਟਰਸਾਈਕਲ ਸੀ। ਉਹਨਾਂ ਨੇ ਪਹਿਲਾਂ ਪਿੱਛੇ ਵੀ ਰੋਕਣ ਦੀ, ਉਹਨੂੰ ਬੱਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਬਟ ਉਹ ਨਹੀਂ ਰੋਕ ਸਕੇ। ਫਿਰ ਉਹਨਾਂ ਨੇ ਇੱਥੇ ਆ ਕੇ ਰੋਕ ਲਿਆ, ਜਿੱਥੇ ਪੁੱਛਗਿੱਛ 'ਚ ਸਾਹਮਣੇ ਆਇਆ ਉਹਨਾਂ ਕੋਲ ਹਥਿਆਰ ਕੋਈ ਨਹੀਂ ਸੀ, ਬਟ ਉਹ ਆਪਸ 'ਚ ਉਹਨਾਂ ਨੇ ਕੁੱਟਿਆ ਉਹਨਾਂ ਨੂੰ, ਚਾਂਟੇ ਚੂੰਟੇ ਮਾਰੇ ਉਹਨਾਂ ਦੇ, ਘਸੁੰਨ ਮੁੱਕੀ ਹੋਏ। ਤੇ ਉਹ ਉਹਨਾਂ 'ਚੋਂ ਇੱਕ ਸਰਦਾਰ ਮੁੰਡਾ ਸੀ, ਉਹਦਾ ਕੜਾ ਵੀ ਲੱਗਿਆ ਬੱਸ ਕੰਡਕਟਰ ਦੇ। ਤੇ ਜਿਹੜੇ ਮਾਰਨ ਆਏ ਸੀ ਉਹਨਾਂ ਦੇ ਵੀ ਸੱਟਾਂ ਲੱਗੀ ਆ, ਉਹਨਾਂ ਦੇ ਵੀ ਕਿਸੇ ਦੇ ਹੱਥ ਤੇ ਲੱਗੀ ਆ ਤੇ ਦੋ ਜਣਿਆਂ ਦੇ ਹੱਥ ਤੇ ਲੱਗੀ ਆ, ਤੇ ਉਹਨਾਂ ਨੇ ਵੀ ਆਪਣਾ ਇਲਾਜ ਕਰਵਾਇਆ ਸੀ।
ਬੀਤੀ ਰਾਤ ਜਲੰਧਰ ਦੇ ਲਾਂਬੜਾ ਦੇ ਵਿੱਚ ਇੱਕ ਬੱਸ ਲੁੱਟੇ ਜਾਣ ਦੀ ਖਬਰ ਸਾਹਮਣੇ ਆਉਂਦੀ ਹੈ, ਪਰ ਇਹ ਬੱਸ ਕਿਵੇਂ ਲੁੱਟੀ ਗਈ, ਕਿਹਨਾਂ ਦੇ ਵੱਲੋਂ ਲੁੱਟੀ ਗਈ ਔਰ ਕਿਸ ਜਗ੍ਹਾ ਦੇ ਉੱਪਰ ਲੁੱਟੀ ਗਈ, ਇਸ ਗੱਲ ਦੀ ਪੁਸ਼ਟੀ ਨਹੀਂ ਹੁੰਦੀ, ਜਿਸ ਤੋਂ ਬਾਅਦ ਸਵਾਲ ਖੜੇ ਹੁੰਦੇ ਨੇ ਕਿ ਕੀ ਵਾਕਈ ਬੱਸ ਦੀ ਲੁੱਟ ਹੋਈ ਹੈ ਜਾਂ ਕਹਾਣੀ ਕੋਈ ਹੋਰ ਹੈ। ਮੇਰੇ ਨਾਲ ਥਾਣਾ ਲਾਂਬੜਾ ਤੋਂ ਐਸਐਚਓ ਜਤਿੰਦਰ ਕੁਮਾਰ ਮੌਜੂਦ ਹੈਗੇ ਨੇ, ਇਹਨਾਂ ਤੋਂ ਪੂਰੀ ਕਹਾਣੀ ਸਮਝਦੇ ਹਾਂ। ਤਾਂ ਐਸਐਚਓ ਸਾਹਿਬ, ਬੜੀ ਰਾਤ ਖਬਰਾਂ ਚੱਲੀਆਂ ਕਿ ਇੱਕ ਬੱਸ ਲੁੱਟੀ ਗਈ ਲਾਂਬੜਾ ਦੇ ਵਿੱਚ, ਵਾਕਈ ਲੁੱਟ ਸੀਗੀ ਕਿ ਜਾਂ ਕੋਈ ਕਹਾਣੀ ਹੋਰ ਨਿਕਲੀ ਹੈ?
ਦੇਖੋ, ਇਹ ਸਾਨੂੰ ਜਦੋਂ ਇਹ ਚੱਲੀ ਵੀਡੀਓ ਵਾਇਰਲ ਹੋਈ, ਸਾਨੂੰ ਵੀ 10:30 ਵਜੇ ਫੋਨ ਆਉਣੇ ਸ਼ੁਰੂ ਹੋਏ, ਬਟ ਸਾਨੂੰ ਉਦੋਂ ਤੱਕ ਕੁਝ ਵੀ ਖਬਰ ਨਹੀਂ ਸੀ ਵੀ ਇੱਦਾਂ ਦੀ ਕੋਈ ਗੱਲਬਾਤ ਹੋਈ ਆ, ਕੋਈ ਲੜਾਈ ਝਗੜਾ ਹੋਇਆ, ਕੋਈ ਵਾਰਦਾਤ ਹੋਈ ਆ। ਤੇ ਜਿਸ ਸੰਬੰਧੀ ਅਸੀਂ ਆਲੇ ਦੁਆਲੇ ਤੋਂ ਪਤਾ ਕਰਨਾ ਸ਼ੁਰੂ ਕੀਤਾ, ਹਸਪੀਟਲ ਤੋਂ ਪਤਾ ਕਰਨਾ ਸ਼ੁਰੂ ਕੀਤਾ। ਫਿਰ ਅਸੀਂ ਬੱਸਾਂ ਵਾਲੇ ਨੂੰ ਵੀ ਫੋਨ ਕੀਤਾ, ਕਰਤਾਰ ਬੱਸ ਵਾਲਿਆਂ ਨੂੰ ਸਵੇਰੇ ਵੀ ਫੋਨ ਕੀਤਾ ਅਸੀਂ, ਕੈਸ਼ੀਅਰ ਨੇ ਉਹਨਾਂ ਦੇ, ਤੇ ਉਹਨਾਂ ਨੂੰ ਵੀ ਕੋਈ ਖਬਰ ਨਹੀਂ ਸੀ ਵੀ ਇਹ ਗੱਲਬਾਤ ਹੋਈ। ਫਿਰ ਅਸੀਂ ਇਹ ਚੀਜ਼ ਦੀ ਤਹਿ ਤੱਕ ਜਾਂਦੇ ਹੋਏ ਅਸੀਂ ਨਕੋਦਰ ਤੋਂ ਨੇ ਚਾਰ ਮੁੰਡੇ, ਤੇ ਉਹਨਾਂ ਨੂੰ ਅਸੀਂ ਉੱਥੇ ਤੱਕ ਪਹੁੰਚੇ, ਉਹਨਾਂ ਤੋਂ ਪੁੱਛਗਿੱਛ ਕੀਤੀ, ਜਿਨ੍ਹਾਂ ਨੇ ਹੁਣ ਚੱਲ ਰਹੀ ਉਹਨਾਂ ਨਾਲ ਪੁੱਛਗਿੱਛ ਸਾਡੀ। ਤੇ ਉਹਨਾਂ ਨੇ ਕਿਹਾ ਵੀ ਇੱਕ ਨਕੋਦਰ ਬੱਸ ਅੱਡੇ ਤੇ ਉਹਨਾਂ ਨਾਲ ਕੋਈ ਲੇਡੀ ਸੀ ਤੇ ਉਹਨਾਂ ਨਾਲ ਕੋਈ ਮਿਸਬਿਹੇਵ ਕੀਤਾ ਕੰਡਕਟਰ ਨੇ, ਜਿਹੜਾ ਕਰਤਾਰ ਬੱਸ ਦਾ ਕੰਡਕਟਰ ਆ, ਤੇ ਉਹਨੇ ਮਿਸਬਿਹੇਵ ਕੀਤਾ, ਜਿਸ ਨਾਲ ਉਹਦੇ ਨਾਲ ਇੱਕ ਮੁੰਡਾ ਸੀ, ਉਹਨਾਂ ਨਾਲ ਉਹਦੀ ਤੂ ਤੂ ਮੈਂ ਮੈਂ ਹੋ ਗਈ। ਜੋ ਉੱਥੋਂ ਇਕੱਲਾ ਸੀ ਮੁੰਡਾ, ਫਿਰ ਉਹ ਗੁੱਸਾ ਕਰਕੇ ਉਹਨੂੰ ਉਹਨੇ ਬੱਸ ਤੋਂ ਬਾਹਰ ਕੱਢਤਾ। ਫਿਰ ਉਹ ਗੁੱਸਾ ਕਰਕੇ ਉੱਥੋਂ ਚਲਾ ਗਿਆ। ਉਹਨੇ ਤੈਸ਼ 'ਚ ਆ ਕੇ ਆਪਣੇ ਤਿੰਨ ਮੁੰਡੇ ਨਾਲ ਬੁਲਾ ਲਏ, ਦੋ ਮੋਟਰਸਾਈਕਲ ਸੀ। ਉਹਨਾਂ ਨੇ ਪਹਿਲਾਂ ਪਿੱਛੇ ਵੀ ਰੋਕਣ ਦੀ, ਉਹਨੂੰ ਬੱਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਬਟ ਉਹ ਨਹੀਂ ਰੋਕ ਸਕੇ। ਫਿਰ ਉਹਨਾਂ ਨੇ ਇੱਥੇ ਆ ਕੇ ਰੋਕ ਲਿਆ। ਉਹਨਾਂ ਕੋਲ ਜਿੱਥੇ ਪੁੱਛਗਿੱਛ 'ਚ ਸਾਹਮਣੇ ਆਇਆ ਉਹਨਾਂ ਕੋਲ ਹਥਿਆਰ ਕੋਈ ਨਹੀਂ ਸੀ, ਬਟ ਉਹ ਆਪਸ 'ਚ ਉਹਨਾਂ ਨੇ ਕੁੱਟਿਆ ਉਹਨਾਂ ਨੂੰ, ਚਾਂਟੇ ਚੂੰਟੇ ਮਾਰੇ ਉਹਨਾਂ ਦੇ, ਘਸੁੰਨ ਮੁੱਕੀ ਹੋਏ। ਤੇ ਉਹ ਉਹਨਾਂ 'ਚੋਂ ਇੱਕ ਸਰਦਾਰ ਮੁੰਡਾ ਸੀ, ਉਹਦਾ ਕੜਾ ਵੀ ਲੱਗਿਆ ਬੱਸ ਕੰਡਕਟਰ ਦੇ, ਜਿਸ ਕਾਰਨ ਉਹਦੇ ਸੱਟ 'ਚ ਜ਼ਖਮ ਹੋਇਆ। ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ।
ਤੇ ਜਿਹੜੇ ਮਾਰਨ ਆਏ ਸੀ ਉਹਨਾਂ ਦੀ ਵੀ ਸੱਟਾਂ ਲੱਗੀ ਆ, ਉਹਨਾਂ ਦੇ ਵੀ ਕਿਸੇ ਦੇ ਹੱਥ ਤੇ ਲੱਗੀ ਆ ਤੇ ਦੋ ਜਣਿਆਂ ਦੇ ਹੱਥ ਤੇ ਲੱਗੀ ਆ ਤੇ ਉਹਨਾਂ ਨੇ ਵੀ ਆਪਣਾ ਇਲਾਜ ਕਰਵਾਇਆ ਸੀ। ਤੇ ਬਾਕੀ ਜਿਹੜੀ ਅੱਗੇ ਤਫਤੀਸ਼ ਚ ਆਊਗੀ, ਉਹ ਚੀਜ਼ ਅਸੀਂ ਅਮਲ ਚ ਲਿਆਵਾਂਗੇ ਵੀ ਇਹ ਬੱਸ ਕੰਡਕਟਰ ਸਾਡੇ ਕੋਲ ਆਇਆ ਨਹੀਂ ਹਜੇ ਤੱਕ, ਕਿਉਂਕਿ ਉਹਨਾਂ ਨਾਲ ਗੱਲ ਹੋਈ ਸੀ ਸਾਡੀ, ਉਹ ਰੂਟ ਤੇ ਗਏ ਪਏ ਨੇ ਆਪਣੀ ਬੱਸ ਲੈ ਕੇ। ਉਹ ਕਹਿੰਦਾ 6:30 ਵਜੇ ਤੱਕ ਆਵਾਂਗੇ। ਉਹਨੇ ਸਾਡੇ ਕੋਲ ਕੋਈ ਬਿਆਨ ਹਜੇ ਤੱਕ ਦਰਜ ਨਹੀਂ ਕਰਵਾਇਆ।
ਇਹ ਕਿਹੜੀ ਜਗ੍ਹਾ ਦੀ ਗੱਲ ਹੈ? ਰਾਤੀ ਹੋਈ ਕਿੱਥੇ ਇਹ ਸਾਰੀ ਘਟਨਾ?
ਇਹ ਜਦੋਂ ਆਪਾਂ ਲਾਂਬੜੇ ਤੋਂ ਜਲੰਧਰ ਵੱਲ ਨੂੰ ਜਾਂਦੇ ਆ, ਖਾਂਬੜਾ ਚਰਚ ਆ, ਉਹਦੇ ਸਾਹਮਣੇ ਵਾਲੇ ਰੋਡ ਤੇ ਹੋਈ ਹੈ ਇਹ ਚੀਜ਼ ਗੱਲਬਾਤ।
ਇਹ ਫਿਰ ਗੱਲ ਕਿਵੇਂ ਨਿਕਲੀ ਬਾਹਰ ਕਿ ਲੁੱਟ ਹੋ ਗਈ ਬੱਸ ਦੀ?
ਇਹ ਪਤਾ ਨਹੀਂ ਸਾਨੂੰ। ਇਹ ਜਦੋਂ ਸਿਵਲ ਹਸਪੀਟਲ ਸਸਤਾ, ਅਸੀਂ ਆਪ ਖੁਦ ਵੀਡੀਓ ਦੇਖੀ, ਉੱਥੇ ਸਿਵਲ ਹਸਪੀਟਲ 'ਚ ਬੱਸ ਦਾ ਡਰਾਈਵਰ ਹੈ ਤੇ ਕੰਡਕਟਰ, ਉੱਥੇ ਇਹਨਾਂ ਨੇ ਕਿਤੇ ਕਿਸੇ ਪੱਤਰਕਾਰ ਨੂੰ ਬਾਈਟ ਦਿੱਤੀ ਹੈ ਵੀ ਇਸ ਦਾ ਸਾਡੇ ਨਾਲ ਲੁੱਟ ਖੋਹ ਹੋ ਗਈ, ਆਹ ਹੋ ਗਈ ਆ। ਤੇ ਉਹ ਅਸੀਂ ਵੀਡੀਓ ਦੇਖ ਕੇ ਬੜੀ ਤਹਿ ਤੱਕ ਜਾ ਕੇ ਹੁਣੇ ਅਸੀਂ ਸਾਰਾ ਕੁਝ ਮਾਮਲਾ ਅੱਗੇ ਲਿਆਂਦਾ ਹੈ।
ਕੰਡਕਟਰ ਔਰ ਡਰਾਈਵਰ ਜਿਨ੍ਹਾਂ ਦੇ ਨਾਲ ਇਹ ਕੁੱਟਮਾਰ ਹੋਈ, ਉਹਨਾਂ ਦੇ ਵੱਲੋਂ ਸ਼ਿਕਾਇਤ ਨਹੀਂ ਦਰਜ ਕਰਵਾਈ ਗਈ?
ਉਹਨਾਂ ਨੂੰ ਅਸੀਂ ਫੋਨ ਕੀਤਾ ਸੀ, ਮੈਂ ਸਵੇਰੇ ਹੀ ਫੋਨ ਕੀਤਾ ਹੈ ਤੇ ਮੈਂ ਉਹਨੂੰ ਰਾਹ 'ਚ ਆਂਦੇ ਮੈਨੂੰ, ਮੈਂ ਜਦ ਨਕੋਦਰ ਬੱਸ ਅੱਡੇ ਤੇ ਤਫਤੀਸ਼ ਕਰਦਾ ਸੀ ਇਸ ਸੰਬੰਧ ਵਿੱਚ, ਮੈਨੂੰ ਮਿਲੇ ਵੀ ਆ ਉੱਥੇ, ਬਟ ਉਹ ਸਾਡੇ ਕੋਲ ਨਹੀਂ ਆਏ, ਉਹ ਆਪਣੇ ਰੂਟ ਤੇ ਜਾ ਰਹੇ ਸੀ। ਉਹ ਕਹਿੰਦੇ ਅਸੀਂ 6:30 ਵਜੇ ਆਵਾਂਗੇ। ਤੇ ਮੈਂ ਕਿਹਾ ਤੁਸੀਂ ਆ ਕੇ ਦੱਸੋ ਵੀ ਕੀ ਲੁੱਟ ਖੋਹ ਹੋਈ ਹੈ, ਕੀ ਗੱਲਬਾਤ ਹੋਈ ਹੈ। ਉਹ ਕਹਿੰਦਾ ਵੀ ਲੁੱਟ ਨਹੀਂ ਹੋਈ, ਲੁੱਟਣ ਆਏ ਸੀ ਉਹ ਮੈਨੂੰ। ਫਿਰ ਮੈਂ ਉਹ ਤੋਂ ਪੁੱਛਿਆ, ਮੈਂ ਕਿਹਾ ਕੋਈ ਹੋਰ ਗੱਲਬਾਤ ਤਾਂ ਨਹੀਂ? ਬਟ ਉਹ ਸਾਫ਼ ਕਹਿੰਦਾ ਨਹੀਂ, ਕਹਿੰਦਾ ਮੇਰੀ ਹੋਰ ਕੋਈ ਗੱਲਬਾਤ ਨਹੀਂ। ਦਰਅਸਲ ਜਦ ਇਹ ਚਾਰ ਮੁੰਡਿਆਂ ਨਾਲ ਪੁੱਛਗਿੱਛ ਕੀਤੀ ਜਿਹੜੇ ਆਏ ਸੀ ਮੌਕੇ ਤੇ, ਉਹਨਾਂ ਨੇ ਕਿਹਾ ਵੀ ਆਹ ਮੈਟਰ ਹੋਇਆ ਸਾਡੇ ਨਾਲ, ਇਸ ਕਰਕੇ ਅਸੀਂ ਉਹਨੂੰ ਕੁੱਟਣ ਆਏ ਆ ਤੈਸ਼ ਚ ਆ ਕੇ।
ਹਾਂ, ਇਹ ਚਾਰ ਜਣੇ ਸੀਗੇ ਕਿ ਜਾਂ ਨਾਲ ਸੀਗਾ ਇਹਨਾਂ ਦੇ ਹੋਰ?
ਇਹ ਚਾਰ ਜਣੇ ਸੀ, ਦੋ ਮੋਟਰਸਾਈਕਲ ਸੀ ਜੀ, ਇੱਕ R15 ਸੀ, ਇੱਕ ਸਪਲੈਂਡਰ ਮੋਟਰਸਾਈਕਲ ਸੀ।
ਜਦੋਂ ਇਹ ਫਿਰ ਉੱਥੇ ਪਹੁੰਚੇ, ਇਹਨਾਂ ਦੀ ਹੱਥੋਂ ਪਾਈ ਹੋਈ, ਸਵਾਰੀਆਂ ਵੀ ਉਹਦੇ 'ਚ ਮੌਜੂਦ ਹੋਣਗੀਆਂ, ਕਿਸੇ ਦਾ ਸਾਹਮਣੇ ਆਈ ਕੋਈ ਸਵਾਰੀ ਦੱਸੇ ਉਹਨਾਂ ਨੇ ਪੂਰੀ ਗੱਲ?
ਬਿਲਕੁਲ। ਨਹੀਂ, ਸਵਾਰੀ ਕੋਈ ਸਾਹਮਣੇ ਨਹੀਂ ਆਈ, ਕੋਈ ਸਵਾਰੀ ਦਾ ਕੋਈ ਬਿਆਨ ਨਹੀਂ ਸਾਹਮਣੇ ਆਇਆ। ਕੋਈ ਉੱਥੇ ਆਲੇ ਦੁਆਲੇ ਤੋਂ ਪਤਾ ਕੀਤਾ ਵੀ ਕੋਈ ਇਦਾਂ ਦੀ, ਕਿਉਂਕਿ ਉੱਥੇ ਕੋਈ ਰੌਲਾ ਹੀ ਨਹੀਂ ਪਿਆ ਵੀ ਲੁੱਟ ਖੋਹ ਵਾਲਾ ਹੋਈ ਹੈ, ਕਿਉਂਕਿ ਜੇ ਲੁੱਟ ਖੋਹ ਵਾਲਾ ਹੁੰਦਾ ਬਹੁਤ ਵੱਡਾ ਰੌਲਾ ਪੈਣਾ ਸੀ। ਜੇ 6, 6:15 ਵਜੇ ਦੀ ਉਹ ਗੱਲ ਦੱਸਦੇ ਨੇ, ਅਸੀਂ ਖੁਦ ਉੱਥੇ ਰੋਡ ਤੇ ਇੱਕ ਗਸ਼ਤ ਕਰ ਰਹੇ ਸੀ, ਅਸੀਂ ਕਿਸੇ ਕੈਮਰੇ 'ਚ ਦੇਖ ਰਹੇ ਸੀ, ਬਟ ਸਾਨੂੰ ਉੱਥੇ ਵੀ ਕੋਈ ਇਹ ਗੱਲਬਾਤ ਸਾਹਮਣੇ ਨਹੀਂ ਆਈ ਸਾਡੇ। ਜੇ ਆਉਂਦੀ, ਅਸੀਂ ਉੱਥੇ ਨੇੜੇ ਹੀ ਸੀ, ਫਿਰ ਅਸੀਂ ਉੱਥੋਂ ਕੈਚ ਕਰ ਲੈਣਾ ਸੀ।
ਪਰ ਜਿਸ ਤਰੀਕੇ ਦੇ ਨਾਲ ਇਹ ਰਾਤੀ ਅਫਵਾਹ ਫੈਲ ਗਈ ਕਿ ਬੱਸ ਲੁੱਟੀ ਗਈ, ਪੰਜਾਬ ਦੇ ਲੋਕਾਂ ਦੇ ਵਿੱਚ ਇੱਕਦਮ ਘਬਰਾਹਟ ਹੋ ਗਈ ਕਿ ਹੁਣ ਬੱਸਾਂ 'ਚ ਵੀ ਲੋਕ ਸੇਫ ਨਹੀਂ ਹੈਗੇ। ਜਿਸ ਤਰੀਕੇ ਦੇ ਨਾਲ ਇਹ ਸਾਰਾ ਸਿਨੈਰੀਓ ਬਣਾਇਆ ਗਿਆ, ਕੱਲ ਕ੍ਰੀਏਟ ਕੀਤਾ ਗਿਆ, ਇਹਦੇ ਖਿਲਾਫ ਹੁਣ ਕੀ ਕਾਰਵਾਈ ਕਰੋਗੇ ਤੁਸੀਂ?
ਬਿਲਕੁਲ, ਦੇਖੋ, ਇਹ ਜਿਹੜਾ ਇਹ ਸਿਨੈਰੀਓ ਬਣਾਇਆ, ਇਹ ਬੜਾ ਹੀ ਗਲਤ ਰੋਂਗ ਵੇ ਨਾਲ ਇਹ ਜਿਹੜਾ ਫੈਲਾਈ ਗਈ ਹੈ, ਜਿਹੜੀ ਵੀਡੀਓ ਵਾਇਰਲ ਕੀਤੀ ਹੈ, ਇਸ ਤੇ ਵੀ ਜਿਹੜੀ ਕੋਈ ਬਣਦੀ, ਜੇਕਰ ਇਹਨਾਂ ਨੇ ਇਹ ਝੂਠ ਅਫਵਾਹ ਫੈਲਾਈ ਹੈ, ਜੇ ਬਣਦੀ ਇਹ ਤੇ ਵੀ ਕਾਰਵਾਈ ਕੀਤੀ ਜਾਊਗੀ।
ਜਿਹੜੀ ਇਹਨਾਂ ਦੀ ਮੁੰਡਿਆਂ ਦੀ ਲੜਕੀ ਦੇ ਨਾਲ ਕੰਡਕਟਰ ਦੀ ਬਹਿਸ ਹੁੰਦੀ ਹੈ, ਇਹ ਨਕੋਦਰ 'ਚ ਹੁੰਦੀ ਹੈ ਕਿ ਜਾਂ ਪਿੱਛੇ ਹੋਈ ਸੀ ਕਿਤੇ?
ਇਹ ਨਕੋਦਰ ਹੋਈ ਹੈ ਬੱਸ ਅੱਡੇ ਤੇ।
ਬੱਸ ਅੱਡੇ ਤੇ ਹੋਈ ਤਾਂ ਬੱਸ ਅੱਡੇ ਦੇ ਉੱਪਰ ਹੀ ਉਹਨੇ ਕੰਡਕਟਰ ਨੇ ਇਹਨਾਂ ਨੂੰ ਉਤਾਰਤਾ।
ਇਹਨਾਂ ਨੇ ਉਤਾਰਤਾ, ਬਹਿਸ ਬੂਸ ਹੋ ਗਈ ਇਹਨਾਂ ਦੀ, ਗਾਲਮ ਗਲਾਈ ਹੋਏ ਮਾੜਾ ਮੋਟਾ, ਉਹ ਮੁੰਡਾ ਚਲਾ ਗਿਆ। ਉਹਨੇ ਮੁੰਡੇ ਨੇ ਫਿਰ ਆਪਣੇ ਤਿੰਨ ਸਾਥੀ ਬੁਲਾਏ ਦੋ ਮੋਟਰਸਾਈਕਲਾਂ ਤੇ, ਇੱਥੇ ਆ ਕੇ ਇਹਨਾਂ ਨੇ ਘੇਰ ਕੇ ਉਹਨੂੰ ਕੁੱਟਤਾ।
ਜਿਹੜੇ ਮੁੰਡੇ ਤੁਸੀਂ ਲੈ ਕੇ ਆਏ ਹੋ ਹੁਣ, ਇਹਨਾਂ ਦਾ ਕੋਈ ਰਿਕਾਰਡ ਪੁਰਾਣਾ?
ਇਹਨਾਂ ਦਾ ਕੋਈ ਰਿਕਾਰਡ ਨਹੀਂ ਪੁਰਾਣਾ ਹੈਗਾ, ਹਜੇ ਤੱਕ ਕੁਝ ਵੀ ਨਹੀਂ ਆਇਆ ਗੱਲ ਸਾਹਮਣੇ। ਇਹਨਾਂ ਨੂੰ ਅਸੀਂ ਪੁੱਛਗਿੱਛ ਲਈ ਲਿਆਏ ਆ ਤੇ ਹਜੇ ਤੱਕ ਰਿਕਾਰਡ ਇਹਨਾਂ ਦਾ ਕੋਈ ਸਾਹਮਣੇ ਆਇਆ। ਇਹ ਕੋਈ ਸਲੂਨ ਦੀ ਦੁਕਾਨ ਤੇ ਕੰਮ ਕਰਦਾ, ਕੋਈ ਆਪਣਾ ਹੋਰ ਕੋਈ ਕੰਮ ਕਰਦਾ, ਪ੍ਰਾਈਵੇਟ ਕੰਮ ਕਰਦੇ ਨੇ।
ਕੀ ਕਾਰਵਾਈ ਕੀਤੀ ਜਾਏਗੀ ਇਹਨਾਂ ਤੇ ਹੁਣ?
ਹਜੇ ਦੇਖਦੇ ਹਾਂ, ਕਿਉਂਕਿ ਅਸੀਂ ਬੱਸ ਕੰਡਕਟਰ ਨੂੰ ਉਡੀਕ ਰਹੇ ਹਾਂ ਵੀ ਉਹ ਆਵੇ ਸਾਡੇ ਕੋਲ, ਕੋਈ ਬਿਆਨ ਲਿਖਾਵੇ, ਵੀ ਕੀ ਬਿਆਨ ਲਿਖਾਉਂਦਾ ਉਹ, ਫਿਰ ਉਸ ਸੰਬੰਧੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੋਈ ਵੀਡੀਓ ਸਾਹਮਣੇ ਆਈ ਐਸਐਚਓ ਸਾਹਿਬ, ਕੋਈ ਸੀਸੀਟੀਵੀ ਜਾਂ ਕਿਸੇ ਨੇ ਮੋਬਾਈਲ ਦੇ ਵਿੱਚ ਬਣਾਈ ਹੋਵੇ ਰਾਤ ਦੀ ਵਾਰਦਾਤ?
ਨਹੀਂ, ਉਹ ਵੀਡੀਓ ਕੋਈ ਸਾਹਮਣੇ ਨਹੀਂ ਹੈ ਸਾਡੇ ਕੋਲ। ਸਾਡੇ ਕੋਲ ਸਿਰਫ ਇਹਨਾਂ ਦੀ ਜਿਹੜੇ ਸਿਵਲ ਹਸਪੀਟਲ 'ਚ ਇਹਨਾਂ ਨੇ ਜੋ ਬਾਈਟ ਦਿੱਤੀ ਹੈ ਕਿਸੇ ਪੱਤਰਕਾਰ ਨੂੰ, ਉਹੀ ਸਾਡੇ ਕੋਲ ਆਈ ਹੈ। ਉਸ ਸੰਬੰਧੀ ਅਸੀਂ ਅੱਗੇ ਦੇ ਅੱਗੇ ਇੱਥੇ ਤੱਕ ਪਹੁੰਚੇ ਹਾਂ।
ਠੀਕ ਹੈ ਸਰ, ਧੰਨਵਾਦ ਜਾਣਕਾਰੀ ਦੇਣ ਦੇ ਲਈ। ਸੋ ਜੋ ਰਾਤ ਸਾਰੀ ਵਾਰਦਾਤ ਹੋਈ ਸੀਗੀ, ਜਿਸ ਨੇ ਇੱਕ ਵਾਰ ਦਹਿਸ਼ਤ ਫੈਲਾ ਦਿੱਤੀ ਸੀਗੀ ਪੰਜਾਬ ਦੇ ਵਿੱਚ ਕਿ ਸ਼ਾਇਦ ਬੱਸ ਲੁੱਟੀ ਗਈ ਹੈ, ਪਰ ਬੱਸ ਦੇ ਨਾਲ ਕੋਈ ਲੁੱਟ ਨਹੀਂ ਹੋਈ। ਇਹ ਇੱਕ ਨਿੱਜੀ ਰੰਜਿਸ਼ ਕਹਿ ਲਓ ਇਹਨੂੰ ਹੋਈ ਸੀਗੀ। ਤਾਂ ਕੰਡਕਟਰ ਔਰ ਕੁਝ ਮੁੰਡਿਆਂ ਦੇ ਵਿਚਾਲੇ ਨਕੋਦਰ ਬੱਸ ਸਟੈਂਡ ਦੇ ਉੱਪਰ ਉਸੇ ਨੂੰ ਲੈ ਕੇ ਲਾਂਬੜੇ ਦੇ ਨਾਲ ਖਾਂਬੜੇ ਜਿੱਥੇ ਆ ਕੇ ਇਹ ਤਕਰਾਰ ਹੁੰਦੀ ਆ, ਤਾਂ ਉੱਥੇ ਇਹਨਾਂ ਦੇ ਵਿਚਾਲੇ ਹੱਥੋਂ ਪਾਈ ਹੁੰਦੀ ਆ। ਤਾਂ ਪੁਲਿਸ ਦੇ ਵੱਲੋਂ ਸਾਰਾ ਮੈਟਰ ਟਰੇਸ ਕਰ ਲਿਆ ਗਿਆ, ਤਾਂ ਬਣਦੀ ਕਾਰਵਾਈ ਜਿਹੜੀ ਹੈ ਅੱਗੇ ਕੀਤੀ ਜਾ ਰਹੀ ਹੈ। ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, ਲਾਂਬੜਾ।